ਗੁਰੂ ਪਿਆਰਿਓ, ਸਤਿਗੁਰੂ ਮਹਾਰਾਜ ਦੀ ਬਾਣੀ ਅਸੀਂ ਰੋਜ਼ ਹੀ ਸਰਵਣ ਕਰਦੇ ਹਾਂ, ਪਰ ਗੁਰਬਾਣੀ ਸੁਣਨ ਸਮੇਂ ਬਹੁਤੀ ਸੰਗਤ ਆ ਜਿਨ੍ਹਾਂ ਨੂੰ ਇਹ ਗੱਲ ਦਾ ਨਹੀਂ ਪਤਾ ਕਿ ਸਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਤਾਂ ਅੱਜ ਅਸੀਂ ਉਹਨਾਂ ਗੱਲਾਂ ਬਾਰੇ ਹੀ ਜਾਣਾਂਗੇ, ਵਿਚਾਰ ਕਰਾਂਗੇ ਕਿਹੜੀ ਕਿਹੜੀ ਗੱਲ ਆ ਜਿਹਦਾ ਧਿਆਨ ਰੱਖਣਾ ਚਾਹੀਦਾ। 3 ਗੱਲਾਂ ਨੇ ਜਿਨ੍ਹਾਂ ਦਾ ਤੁਸੀਂ ਖਾਸ ਖਿਆਲ ਰੱਖਣਾ। ਆਓ ਆਪਾਂ ਉਹਨਾਂ ਬਾਰੇ ਸੁਣਦੇ ਹਾਂ, ਸਮਝਦੇ ਹਾਂ ਤੇ ਵਿਚਾਰਦੇ ਹਾਂ ਉਹ ਕਿਹੜੀਆਂ ਗੱਲਾਂ ਨੇ। ਜੇ ਤੁਸੀਂ ਇਹਨਾਂ ਗੱਲਾਂ ਉੱਪਰ ਅਮਲ ਕਰੋਗੇ ਫੇਰ ਹੀ ਉਹ ਜਿਹੜੀ ਸੁਣੀ ਬਾਣੀ ਆ ਉਹਦਾ ਤੁਹਾਨੂੰ ਫਲ ਮਿਲੇਗਾ। ਸਭ ਤੋਂ ਪਹਿਲੀ ਗੱਲ, ਇਹ ਜਿਹੜੀ ਸਤਿਗੁਰੂ ਦੀ ਬਾਣੀ ਆ ਇਹ ਧੁਰ ਕੀ ਬਾਣੀ ਆ। ਜਦੋਂ ਅਸੀਂ ਬਾਣੀ ਸੁਣਦੇ ਹਾਂ ਕਈ ਵਾਰੀ ਸਾਡਾ ਧਿਆਨ ਇੱਧਰ ਉੱਧਰ ਭਟਕ ਜਾਂਦਾ। ਉਹਦਾ ਕਾਰਨ ਆ ਕਿਉਂਕਿ ਅਜੇ ਅਸੀਂ ਪੂਰਨ ਰੂਪ ਦੇ ਵਿੱਚ ਭਾਵਨਾ ਨਹੀਂ ਬਣਾ ਸਕੇ ਵੀ ਇਹ ਸਾਡੇ ਗੁਰੂਆਂ ਦੀ ਬਾਣੀ ਆ, ਉਹਨਾਂ ਨੇ ਸਾਡੇ 'ਤੇ ਤਰਸ ਕਰਕੇ ਸਾਡੀ ਝੋਲੀ ਵਿੱਚ ਪਾਈ ਆ। ਤੁਸੀਂ ਆਸੇ-ਪਾਸੇ ਦੇਖੋ ਗੁਰਸਿੱਖਾਂ ਦਾ ਜੀਵਨ, ਜਿਨ੍ਹਾਂ ਦੀ ਭਾਵਨਾ ਸ਼ਰਧਾ ਗੁਰੂ 'ਤੇ ਵੱਧ ਹੋਊਗੀ ਉਹਨਾਂ ਦਾ ਧਿਆਨ ਘੱਟ ਭਟਕਦਾ। ਪਰ ਜਦੋਂ ਅਸੀਂ ਪਾਠ ਕਰਨ ਲੱਗਦੇ ਹਾਂ ਉਦੋਂ ਕੀ ਹੁੰਦਾ ਵੀ ਧਿਆਨ ਵਾਰ-ਵਾਰ ਬਾਹਰ ਜਾਂਦਾ, ਚਾਹੇ ਅਸੀਂ ਬਾਣੀ ਸੁਣ ਰਹੇ ਹਾਂ। ਗੱਲ ਇਹ ਆ, ਅਸਲ ਦੇ ਵਿੱਚ ਕਿਸੇ ਨੂੰ ਸੁਣਿਆ ਤਾਂ ਹੀ ਜਾ ਸਕਦਾ ਵੀ ਜੇ ਉਹਦੇ ਵਿੱਚ ਸਾਡਾ ਪੂਰਨ ਰੂਪ 'ਚ ਧਿਆਨ ਹੋਵੇ। ਕੋਈ ਆਮ ਸਧਾਰਨ ਬੰਦਾ ਘਰਾਂ ਵਿੱਚ ਕਈ ਵਾਰ ਗੱਲ ਕਰ ਰਿਹਾ ਹੁੰਦਾ, ਅਸੀਂ ਕਹਿ ਦਿੰਦੇ ਹਾਂ ਦੁਬਾਰਾ ਕਹਿ, ਉਹ ਕਹਿ ਦਿੰਦਾ ਮੈਂ ਤਾਂ ਆਪਣੀ ਗੱਲ ਕਹੀ ਆ, ਆਪਾਂ ਕਹਿੰਦੇ ਮੇਰਾ ਧਿਆਨ ਨਹੀਂ ਸੀ, ਮੈਨੂੰ ਦੁਬਾਰਾ ਦੱਸੀ। ਇਸ ਕਰਕੇ ਧਿਆਨ ਤੋਂ ਬਿਨਾਂ ਚੀਜ਼ ਸੁਣੀ ਨਹੀਂ ਜਾ ਸਕਦੀ। ਆਪਾਂ ਉਹ ਬੰਦੇ ਦੀ ਗੱਲ ਸੁਣਦੇ ਹਾਂ ਜਿਹਦੀ ਆਪਾਂ ਇੱਜ਼ਤ ਵੱਧ ਕਰਦੇ ਹਾਂ, ਜਿਹਦੀ ਆਪਾਂ ਇੱਜ਼ਤ ਨਹੀਂ ਕਰਦੇ, ਸਤਿਕਾਰ ਨਹੀਂ ਕਰਦੇ, ਫਿਰ ਆਪਾਂ ਉਹਦੀ ਗੱਲ ਨਹੀਂ ਸੁਣਦੇ। ਇਸ ਕਰਕੇ ਜੇ ਤੁਹਾਡੇ ਮਨ ਦੇ ਵਿੱਚ ਗੁਰੂ ਪ੍ਰਤੀ ਸ਼ਰਧਾ ਨਹੀਂ ਹੈ, ਤੁਸੀਂ ਗੁਰੂ ਦੀ ਗੱਲ ਵੀ ਸੁਣ ਨਹੀਂ ਸਕਦੇ। ਇਹ ਗੱਲ ਚੇਤੇ ਰੱਖਣਾ। ਤਾਂ ਆਪਣੇ ਅੰਦਰ ਸਭ ਤੋਂ ਪਹਿਲੀ ਗੱਲ ਸਤਿਕਾਰ, ਭਾਵਨਾ, ਸ਼ਰਧਾ ਵਧਾਉਣੀ ਪਵੇਗੀ। ਉਹ ਗੁਰੂ ਨੂੰ ਫੇਰ ਹੀ ਸੁਣਿਆ ਜਾ ਸਕਦਾ। ਜਿਸ ਦਿਨ ਤੁਹਾਨੂੰ ਪਤਾ ਲੱਗ ਗਿਆ ਸਾਡੇ ਗੁਰੂਆਂ ਦੀ ਪਰਮ ਪਵਿੱਤਰ ਬਾਣੀ ਆ, ਇਹਨੂੰ ਸੁਣ ਕੇ ਹੀ ਸਾਡੀ ਜ਼ਿੰਦਗੀ ਬਦਲਣੀ ਆ, ਇਸ ਤੋਂ ਉੱਪਰ ਕੁਝ ਹੋਰ ਵੀ ਨਹੀਂ। ਸਭ ਤੇ ਉੱਪਰ ਗੁਰ ਸ਼ਬਦ ਵਿਚਾਰ, ਸਾਰਿਆਂ ਤੋਂ ਉੱਚੀ ਸੁੱਚੀ ਬਾਬੇ ਨਾਨਕ ਦੀ ਬਾਣੀ ਆ ਜਾਂ ਗੁਰੂਆਂ ਦੀ ਬਾਣੀ ਆ, ਇਹਦੇ ਤੋਂ ਉੱਪਰ ਕੁਝ ਵੀ ਨਹੀਂ। ਫਿਰ ਤੁਹਾਡਾ ਧਿਆਨ ਉਹਦੇ ਵਿੱਚ ਲੱਗੇਗਾ। ਬਹੁਤ ਘੱਟ ਫਿਰ ਇਹ ਹੁੰਦਾ ਵੀ ਸਾਡਾ ਧਿਆਨ ਬਾਹਰ ਚਲਿਆ ਗਿਆ। ਜਿਸ ਦਿਨ ਤੁਹਾਨੂੰ ਗੱਲ ਤਾਂ ਇਹ ਆ ਵੀ ਨਾ ਵੀ ਮੰਨਣ ਦੀ ਗੱਲ ਆ, ਵੀ ਮੰਨ ਲਿਆ ਬਾਣੀ ਨੂੰ ਬਾਣੀ ਕਰਕੇ ਮੰਨ ਲਿਆ, ਹਜੇ ਬਾਣੀ ਨੂੰ ਬਾਣੀ ਕਰਕੇ ਆਪਾਂ ਮੰਨਿਆ ਹੀ ਨਹੀਂ। ਜਿਸ ਦਿਨ ਮੰਨ ਲਿਆ ਧਿਆਨ ਬਾਹਰ ਜਾ ਹੀ ਨਹੀਂ ਸਕਦਾ, ਕਿਉਂਕਿ ਬਹੁਤ ਪਵਿੱਤਰ ਆ। ਇਹਨੂੰ ਪੜ੍ਹਨ ਲੱਗੇ ਫੁਰਨੇ ਨਹੀਂ ਆਉਣਗੇ, ਇਹਨੂੰ ਪੜ੍ਹਨ ਲੱਗੇ ਕੋਈ ਵਿਚਾਰ ਉਸ ਤਰ੍ਹਾਂ ਦੇ ਨਹੀਂ ਆਉਣਗੇ, ਮਨ ਇੰਦਰੀਆਂ ਰਾਹੀਂ ਬਾਹਰ ਨਹੀਂ ਜਾ ਸਕੇਗਾ, ਸਗੋਂ ਆਪਾਂ ਅੰਦਰ ਵੱਲ ਮੁੜਾਂਗੇ। ਤਾਂ ਭਾਵਨਾ ਬਣਾਓ, ਸਭ ਤੋਂ ਪਹਿਲੀ ਗੱਲ ਤਾਂ ਇਹ ਆ। ਹੁਣ ਮੈਂ ਅੱਗੇ ਜਿਹੜੀ ਦੂਜੀ ਗੱਲ ਕਰਨੀ ਆ, ਉਸ ਤੋਂ ਪਹਿਲਾਂ ਤੁਹਾਨੂੰ ਇਹ ਸਮਝਣਾ ਬਹੁਤ ਜ਼ਰੂਰੀ ਆ ਕਿ ਬੰਦੇ ਦਾ ਸੁਭਾਅ ਇਸ ਤਰ੍ਹਾਂ ਦਾ ਬਣ ਚੁੱਕਾ ਵੀ ਉਹ ਆਪਣੀ ਖੋਜ ਨਹੀਂ ਕਰਦਾ, ਦੂਜਿਆਂ ਦੀਆਂ 7 ਪੀੜ੍ਹੀਆਂ ਨੂੰ ਭੰਡ ਕੇ ਰੱਖ ਦਿੰਦਾ। ਕਈ ਵਾਰੀ ਕੋਈ ਰਾਗੀ ਸਿੰਘ ਕੀਰਤਨ ਕਰ ਰਿਹਾ, ਉਹਨੂੰ ਸੁਣਨ ਦੀ ਬਜਾਏ ਅਸੀਂ ਕਹਿ ਦਿੰਦੇ ਹਾਂ ਅਸੀਂ ਫਲਾਣੇ ਰਾਗੀ ਨੂੰ ਹੀ ਸੁਣਦੇ ਹਾਂ, ਅਸੀਂ ਇਹ ਰਾਗੀ ਨੂੰ ਨਹੀਂ ਸੁਣਨਾ, ਇਹ ਇਸ ਤਰ੍ਹਾਂ ਦੇ ਨੇ, ਇਹ ਇਸ ਤਰ੍ਹਾਂ ਦੇ ਨੇ, ਅਸੀਂ ਨਹੀਂ ਇਹਨਾਂ ਨੂੰ ਸੁਣਨਾ, ਇਹਨਾਂ ਦਾ ਜੀਵਨ ਇਸ ਤਰ੍ਹਾਂ ਦਾ। ਕਈ ਵਾਰੀ ਅਸੀਂ ਟੀਕਾ ਟਿੱਪਣੀ ਵਿੱਚ ਪੈ ਜਾਂਦੇ ਹਾਂ। ਅਸਲ ਵਿੱਚ ਕਿਸੇ ਦੇ ਦੋਖ ਦੇਖਣੇ ਸਭ ਤੋਂ ਵੱਡਾ ਦੋਖ ਹੈ ਇੱਕ, ਕਿਸੇ ਦੇ ਔਗਣ ਦੇਖਣੇ ਇੱਕ ਵੱਡਾ ਔਗਣ ਆ। ਜਦੋਂ ਅਸੀਂ ਇਹ ਸਮਝਦੇ ਹਾਂ ਵੀ ਉਹ ਬਾਣੀ ਪੜ੍ਹ ਰਿਹਾ, ਫਿਰ ਸਾਡੀ ਭਾਵਨਾ ਨਹੀਂ ਬਣਦੀ। ਅਸੀਂ ਤਾਂ ਅੱਖਾਂ ਮੀਟ ਕੇ ਸੋਚਣਾ ਵੀ ਕਿਹੜੇ ਗੁਰੂ ਦੀ ਬਾਣੀ ਪੜ੍ਹੀ ਜਾ ਰਹੀ ਆ, ਉਹ ਗੁਰੂ ਦਾ ਧਿਆਨ ਰੱਖਣਾ ਅਸੀਂ। ਅਸੀਂ ਇਹ ਨਹੀਂ ਵੇਖਣਾ ਕਿ ਕੌਣ ਪੜ੍ਹ ਰਿਹਾ, ਕਿਉਂਕਿ ਚਿੱਠੀ ਹੁੰਦੀ ਆ, ਜਿਵੇਂ ਚਿੱਠੀ ਆਉਂਦੀ ਆ, ਚਿੱਠੀ ਪੜ੍ਹਨ ਵਾਲਾ ਕੋਈ ਵੀ ਹੋਵੇ, ਪਰ ਚਿੱਠੀ ਵਿੱਚ ਜੋ ਲਿਖਿਆ, ਜਿਹੜਾ ਬੋਲ ਕੇ ਦੱਸਿਆ ਜਾ ਰਿਹਾ, ਉਹ ਕਿਸੇ ਹੋਰ ਦਾ ਵਾ, ਪੜ੍ਹਨ ਵਾਲਾ ਤਾਂ ਪੜ੍ਹ ਕੇ ਸੁਣਾ ਰਿਹਾ। ਚਿੱਠੀ ਕਿਸੇ ਦੁਆਰਾ ਲਿਖੀ ਗਈ ਆ, ਅਸਲ ਬੋਲ ਤਾਂ ਉਹਦੇ ਹੀ ਆ ਨਾ ਜਿਹਨੇ ਚਿੱਠੀ ਲਿਖੀ ਆ। ਇਸ ਕਰਕੇ ਧੁਰ ਕੀ ਬਾਣੀ ਆ, ਸੁਣਾ ਕੋਈ ਵੀ ਰਿਹਾ ਪਰ ਉਹ ਬਾਣੀ ਆ। ਇਹ ਗੱਲ ਦਾ ਤੁਹਾਨੂੰ ਬਹੁਤ ਖਾਸ ਖਿਆਲ ਰੱਖਣਾ ਪੈਣਾ। ਮੈਂ ਦੇਖਿਆ ਵੀ ਕਈ ਵਾਰੀ ਤਾਂ ਸਾਡੀ ਇਸ ਕਾਰਨਾਂ ਕਰਕੇ ਸੁਰਤ ਹੀ ਨਹੀਂ ਟਿਕਦੀ ਹੈਗੀ, ਇਹ ਵੱਡਾ ਕਾਰਨ ਆ ਇਹ। ਹੁਣ ਜੇ ਕੋਈ ਸੁਖਮਨੀ ਸਾਹਿਬ ਦੀ ਬਾਣੀ ਪੜ੍ਹ ਰਿਹਾ, ਤੁਸੀਂ ਉਹਦੇ ਵੱਲ ਨਹੀਂ ਵੇਖਣਾ ਵੀ ਕੌਣ ਪੜ੍ਹ ਰਿਹਾ, ਤੁਸੀਂ ਬਸ ਇਹ ਸੋਚਣਾ ਹੈ, ਭਾਵਨਾ ਬਣਾਉਣੀ ਆ ਇਹ ਵੀ ਇਹ ਪੰਜਵੇਂ ਪਾਤਸ਼ਾਹ ਜੀ ਬੋਲ ਰਹੇ ਆ, ਮੈਂ ਸੁਣ ਰਿਹਾ। ਹੁਣ ਜਦੋਂ ਗੁਰੂ ਬੋਲ ਰਿਹਾ ਤੇ ਮੈਂ ਸੁਣ ਰਿਹਾ, ਤੇ ਗੁਰੂ ਬੋਲ ਰਿਹਾ ਤੇ ਮੈਂ ਇੱਧਰ ਉੱਧਰ ਧਿਆਨ ਦੇਵਾਂ, ਫਿਰ ਉਹ ਪਾਪ ਹੀ ਹੋਵੇਗਾ ਨਾ, ਵੀ ਮੈਂ ਗੁਰੂ ਦੀ ਬੇਅਦਬੀ ਕਰ ਰਿਹਾ। ਜਿਸ ਦਿਨ ਤੁਹਾਨੂੰ ਅਹਿਸਾਸ ਹੋ ਗਿਆ, ਆਪੇ ਹੀ ਤੁਹਾਡੀ ਜਿਹੜੀ ਸੁਣਨ ਦੀ ਕਲਾ ਵਾ ਉਹਦੇ ਵਿੱਚ ਬਹੁਤ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਇੱਕ ਗੁਣ ਬਣ ਜਾਏਗਾ, ਸੁਣਨਾ ਕਲਾ ਹੋ ਜਾਏਗੀ। ਇਹ ਸੁਣਨਾ ਵੀ ਇੱਕ ਕਲਾ ਹੀ ਆ। ਇਹ ਕਹਿਣਾ ਪੈਂਦਾ ਵੀ ਇਹ ਜਿਹੜੀ ਬਾਣੀ ਆ, ਜੇ ਗੁਰੂਆਂ ਨੇ ਰਚੀ ਆ ਫੇਰ ਹੀ ਕਿਸੇ ਨੇ ਗਾਈ ਆ, ਤਾਂ ਇਹ ਬਾਣੀ ਕਿਸੇ ਦੀ ਨਿੱਜੀ ਜਾਇਦਾਦ ਨਹੀਂ, ਇਹ ਸਾਰਿਆਂ ਦੀ ਸਾਂਝੀ ਆ। ਇਹਨੂੰ ਕੋਈ ਵੀ ਪੜ੍ਹ ਸਕਦਾ, ਇਹ ਨਹੀਂ ਕਿ ਸਿੱਖ ਹੀ ਪੜ੍ਹ ਸਕਦੇ ਆ ਇਹਨੂੰ। ਹੁਣ ਗੋਰੇ ਵੀ ਪੜ੍ਹੀ ਜਾਂਦੇ ਆ, ਅੰਗਰੇਜ਼, ਇਹਨੂੰ ਮੁਸਲਮਾਨ ਵੀ ਪੜ੍ਹ ਸਕਦੇ ਆ, ਇਹਨੂੰ ਈਸਾਈ ਵੀ ਪੜ੍ਹ ਸਕਦੇ ਆ। ਇਸ ਕਰਕੇ ਇਹ ਨਹੀਂ ਸੋਚਣਾ ਵੀ ਉਹ ਪੜ੍ਹ ਰਿਹਾ, ਇਹ ਗੁਰੂਆਂ ਨੇ ਰਚੀ ਸੀ ਤਾਂ ਹੀ ਇਹ ਪੜ੍ਹ ਰਹੇ ਆ। ਇਵੇਂ ਧਿਆਨ ਤੁਹਾਡਾ ਟਿਕਣਾ, ਇਵੇਂ ਸੁਰਤ ਤੁਹਾਡੀ ਟਿਕਣੀ ਆ। ਜਦੋਂ ਵੀ ਕਿਤੇ ਕੀਰਤਨ ਹੋ ਰਿਹਾ, ਇਉਂ ਸਮਝੋ ਸਤਿਗੁਰੂ ਮਹਾਰਾਜ ਗਾ ਰਹੇ ਆ, ਅਸੀਂ ਸੁਣ ਰਹੇ ਆ। ਬਹੁਤ ਫਰਕ ਪਵੇਗਾ, ਤੁਸੀਂ ਕਰਕੇ ਦੇਖਿਓ। ਇਹ ਕੁਝ ਚੀਜ਼ਾਂ ਆਪ ਕਰਨ ਤੇ ਹੀ ਪਤਾ ਲੱਗਦੀਆਂ। ਇਹ ਤਰੀਕਾ ਗੁਰੂ ਨਾਨਕ ਸਾਹਿਬ ਜੀ ਨੇ ਦੱਸਿਆ, ਗਾਵੀਐ ਸੁਣੀਐ ਮਨ ਰਖੀਐ ਭਾਉ। ਜੇ ਕੋਈ ਗਾ ਰਿਹਾ ਉਹਨੂੰ ਸੁਣਨਾ ਕਿਵੇਂ ਆ? ਪ੍ਰੇਮ ਦੇ ਨਾਲ, ਵੀ ਇਹ ਸਾਡੇ ਗੁਰੂਆਂ ਦੀ ਬਾਣੀ ਆ, ਗੁਰੂ ਬੋਲ ਰਿਹਾ।
ਹਮੇਸ਼ਾ ਜਦੋਂ ਪਾਠ ਕਰਨਾ ਵੀ ਆ, ਕਿਉਂਕਿ ਪਾਠ ਕਰਨਾ ਚਾਹੀਦਾ, ਆਪ ਬੋਲ ਕੇ ਆਪ ਹੀ ਸੁਣਨਾ ਚਾਹੀਦਾ। ਉਦੋਂ ਵੀ ਕਹੋ ਵੀ ਗੁਰੂ ਜੀ ਬੋਲ ਰਹੇ ਆ, ਮੈਂ ਸੁਣ ਰਿਹਾ। ਐਵੇਂ ਭਾਵਨਾ ਬਣਨੀ, ਐਵੇਂ ਜ਼ਿੰਦਗੀ ਬਦਲਣੀ ਆ। ਨਹੀਂ ਸਾਰੀ ਸਾਰੀ ਜ਼ਿੰਦਗੀ ਕੋਈ ਪਾਠ ਪੜ੍ਹਦੇ ਰਹਿੰਦੇ ਆ, 60 ਸਾਲ, 70 ਸਾਲ, ਪਰ ਉਹਨਾਂ ਦੀ ਜ਼ਿੰਦਗੀ ਵਿੱਚ ਕੋਈ ਫਰਕ ਹੀ ਨਹੀਂ ਪੈਂਦਾ। ਤਾਂ ਥੋੜ੍ਹਾ ਜਿਹਾ ਸਾਨੂੰ ਸਮਝਣਾ ਪਵੇਗਾ। ਜਦੋਂ ਆਪਾਂ ਨੂੰ ਲੱਗਦਾ ਵੀ ਮੈਂ ਪੜ੍ਹ ਰਿਹਾ, ਉਦੋਂ ਫਿਰ ਕੋਈ ਜ਼ਿੰਦਗੀ 'ਚ ਫਰਕ ਨਹੀਂ ਪੈਂਦਾ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਭਾਈ ਮਰਦਾਨਾ ਜੀ ਨੂੰ, ਮਰਦਾਨਿਆਂ ਜਦੋਂ ਤੂੰ ਕੀਰਤਨ ਕਰਦਾ ਇਸ ਕਰਕੇ, ਤੇ ਉਦੋਂ ਤਾਂ ਵੀ ਜਦੋਂ ਤੂੰ ਕਹਿੰਦਾ ਵੀ ਮੈਂ ਕਰਨਾ ਅੱਜ ਕੀਰਤਨ, ਉਦੋਂ ਫਿਰ ਤੂੰ ਹੀ ਹੁੰਨਾ, ਉਦੋਂ ਰੱਬ ਨਹੀਂ ਹੁੰਦਾ। ਜਦੋਂ ਤੂੰ ਕਹਿੰਦਾ ਵੀ ਪਰਮੇਸ਼ਰ ਕਰਾਊਗਾ, ਇਹ ਉਹਦੀ ਬਾਣੀ ਆ, ਫਿਰ ਤੂੰ ਨਹੀਂ ਹੁੰਦਾ, ਫਿਰ ਉਹੀ ਹੁੰਦਾ। ਇਸ ਕਰਕੇ ਜਦੋਂ ਆਪਾਂ ਕਿਸੇ ਨੂੰ ਇਉਂ ਭਾਵਨਾ ਨਾਲ ਵੀ ਬਣਾ ਕੇ ਚੀਜ਼ ਜਿਹੜੀ ਆ ਉਹ ਸਰਵਣ ਕਰਾਂਗੇ, ਫਿਰ ਬਹੁਤ ਫਰਕ ਪਵੇਗਾ ਸਾਡੀ ਜ਼ਿੰਦਗੀ ਵਿੱਚ। ਅਤੇ ਜੇ ਕੋਈ ਕਹੇ ਕਿ ਮੈਂ ਕੀਰਤਨ ਕਰ ਰਿਹਾ, ਫਿਰ ਵੀ ਉਹਦੀ ਗੱਲ ਨਹੀਂ ਬਣਨੀ। ਇਸ ਕਰਕੇ ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ, ਕਰਨ ਵਾਲਿਆਂ ਨੂੰ ਵੀ, ਗੁਰੂ ਦੀ ਕਿਰਪਾ ਨਾਲ ਮੈਂ ਬੋਲ ਰਿਹਾ, ਉਹਨੇ ਮੈਨੂੰ ਸ਼ਕਤੀ ਦਿੱਤੀ, ਮੇਰੇ ਸਰੀਰ ਵਿੱਚ ਜੋਤ ਟਿਕਾਈ, ਨਹੀਂ ਤਾਂ ਸਰੀਰ ਮਿੱਟੀ ਆ, ਮੈਂ ਤਾਂ ਹੀ ਬੋਲ ਰਿਹਾ। ਬਸ ਮੁੱਕਦੀ ਗੱਲ ਕੀ, ਇੰਨੀ ਭਾਵਨਾ ਬਣਾ ਲਓ, ਗੁਰੂ ਨਾਨਕ ਸਾਹਿਬ ਜੀ ਮੈਨੂੰ ਜਪਜੀ ਸਾਹਿਬ ਸਰਵਣ ਕਰਵਾਉਂਦੇ ਨੇ, ਇਹ ਸੁਖਮਨੀ ਸਾਹਿਬ ਦੀ ਬਾਣੀ ਮੈਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਸਰਵਣ ਕਰਵਾਉਂਦੇ ਆ, ਇਹ ਜਾਪ ਸਾਹਿਬ, ਇਹ ਤੋ ਪ੍ਰਸਾਦ ਸਵਈਏ ਚੌਪਈ ਸਾਹਿਬ, ਇਹ ਦਸਵੇਂ ਪਾਤਸ਼ਾਹ ਜੀ ਸਰਵਣ ਕਰਵਾ ਰਹੇ ਆ। ਫੇਰ ਜਾ ਕੇ ਕਿੱਧਰੇ ਖੇਡ ਬਣਨੀ ਆ। ਅੱਗੇ ਹੁਣ ਮੈਂ ਤੁਹਾਨੂੰ ਤੀਜੀ ਗੱਲ ਦੱਸਣੀ ਆ, ਉਹ ਸੁਣਨਾ ਬਾਰੇ ਹੀ ਤੁਹਾਨੂੰ ਮੈਂ ਦੱਸੂੰਗਾ ਵੀ ਸੁਣਨਾ ਵੀ ਦੋ ਤਰ੍ਹਾਂ ਦਾ ਹੁੰਦਾ। ਇੱਕ ਤਾਂ ਆਪਾਂ ਕਹਿੰਦੇ ਇੱਕ ਕੰਨ ਚੋਂ ਪਾਈ ਗੱਲ, ਦੂਜੇ ਕੰਨ ਵਿੱਚੋਂ ਕੱਢ ਦਿੱਤੀ। ਇੱਕ ਹੁੰਦਾ ਮੈਂ ਸੁਣੀ ਵੀ ਆ ਗੱਲ ਕਿਸੇ ਦੀ, ਉਹਨੂੰ ਵਿਚਾਰਿਆ ਵੀ ਆ ਵੀ ਉਹ ਕੀ ਕਹਿ ਰਹੇ ਆ। ਇਵੇਂ ਜਿਹੜਾ ਅਰਥਾਂ ਨਾਲ ਬਾਣੀ ਸਮਝ ਸਮਝ ਕੇ ਸੁਣਦਾ ਜਾਂ ਹਰ ਗੱਲ ਦੇ ਵਿੱਚ ਧਿਆਨ ਰੱਖਦਾ ਵੀ ਕੀ ਦੱਸਿਆ ਜਾ ਰਿਹਾ, ਉਹਦਾ ਮਨ ਦੂਜਿਆਂ ਨਾਲੋਂ ਛੇਤੀ ਟਿਕਦਾ ਤੇ ਸੁਣਨ ਨਾਲ ਹੀ ਮਨ ਟਿਕਦਾ ਵਾ। ਐਵੇਂ ਨਹੀਂ ਜਪਜੀ ਸਾਹਿਬ ਦੇ ਵਿੱਚ ਸੁਣਨ ਦਾ ਮਹਾਤਮਾ ਆ, 4 ਪੌੜੀਆਂ ਨੇ ਸੁਣਨ ਦੀਆਂ। ਹੁਣ ਉਹੀ ਬੰਦਾ ਤੁਸੀਂ ਖਿਆਲ ਕਰੋ ਗੁਰੂ ਦੀ ਗੱਲ ਮੰਨੂਗਾ ਜਿਹੜਾ ਗੁਰੂ ਦੀ ਸੁਣੂਗਾ। ਤਾਂ ਇਹ ਜਿਵੇਂ ਪਹਿਲੀ ਕਲਾਸ ਵਿੱਚ ਬੱਚਾ ਹੁੰਦਾ, ਫਿਰ ਦੂਜੀ ਵਿੱਚ, ਫਿਰ ਤੀਜੀ ਵਿੱਚ, ਪਹਿਲਾਂ ਸੁਣਨਾ ਪਊਗਾ ਗੁਰੂ ਨੂੰ, ਫੇਰ ਹੀ ਮੰਨਾਂਗੇ ਨਾ। ਪਹਿਲਾਂ ਸੁਣਾਂਗੇ, ਸਮਝਾਂਗੇ, ਮੰਨਾਂਗੇ। ਸਿੱਧਾ ਹੀ ਤਾਂ ਨਹੀਂ ਵੀ ਆਪਾਂ ਸਿੱਧੀ ਗੱਲ ਮੰਨ ਲਾਂਗੇ, ਨਹੀਂ ਜੀ, ਇੱਦਾਂ ਨਹੀਂ ਹੈਗਾ। ਪਹਿਲਾਂ ਸੁਣਨ ਦੀਆਂ ਪੌੜੀਆਂ ਆਉਂਦੀਆਂ, ਫਿਰ ਮੰਨੇ ਦੀਆਂ ਪੌੜੀਆਂ ਆਉਂਦੀਆਂ। ਮੰਨਣ ਦੀ ਗੱਲ ਕਹੀ ਆ, ਜੇ ਸੁਣਿਆ ਹੀ ਨਹੀਂ ਮੈਂ ਮੰਨੂਗਾ ਕੀ? ਇਸ ਕਰਕੇ ਮੰਨੀ ਵੀ ਗੱਲ ਉਹੀ ਜਾ ਸਕਦੀ ਆ ਜਿਹੜੀ ਸਹੀ ਤਰੀਕੇ ਨਾਲ ਸੁਣੀ ਹੋਵੇ। ਇਹ ਚੀਜ਼ਾਂ ਨੂੰ ਸਾਰੀਆਂ ਨੂੰ ਸਮਝਣਾ ਪੈਂਦਾ ਵੀ ਜੇ ਆਪਾਂ ਕਿਸੇ ਦੇਸ਼ ਵਿੱਚ ਜਾਣਾ ਹੋਵੇ, ਉੱਥੇ ਸੱਜੇ ਪਾਸੇ ਤੁਰਦੇ ਆ ਤਾਂ ਸਾਨੂੰ ਉਹਦੇ ਕਾਨੂੰਨ ਸਮਝਣੇ ਪੈਣਗੇ, ਨਹੀਂ ਫੜੇ ਜਾਵਾਂਗੇ, ਪਕੜੇ ਜਾਵਾਂਗੇ, ਜੇਲ੍ਹ ਹੋ ਜੂਗੀ, ਰੂਲ ਉੱਥੋਂ ਦੇ ਜਿਹੜੇ ਆ ਭੰਗ ਕਰ ਦਾਂਗੇ ਆਪਾਂ ਤਾਂ। ਇਸ ਕਰਕੇ ਪਹਿਲਾਂ ਸੁਣਨਾ ਹੀ ਸਿੱਖਣਾ ਪੈਣਾ, ਮੰਨਣਾ ਤਾਂ ਫੇਰ ਆਊਗਾ। ਜਦੋਂ ਸੁਣ ਲਿਆ, ਮੰਨ ਲਿਆ, ਗੁਰੂ ਨਾਲ ਪ੍ਰੇਮ ਹੋ ਗਿਆ, ਫੇਰ ਸ਼ਰਵਣ ਮੰਨਣ ਤੋਂ ਬਾਅਦ ਨਿੱਧ ਆਸਣ ਦੀ ਗੱਲ ਆਉਂਦੀ ਆ। ਇਹ ਥੋੜ੍ਹੀ ਭਾਵੇਂ ਕਿ ਡੂੰਘੀ ਗੱਲ ਵੀ ਆ, ਫਿਰ ਤਾਂ ਉਹ ਪ੍ਰਵਾਨ ਹੋ ਗਏ ਨਾ, ਜਿਨ੍ਹਾਂ ਨੇ ਸੁਣ ਲਿਆ, ਮੰਨ ਲਿਆ, ਗੁਰੂ ਨਾਲ ਪ੍ਰੇਮ ਕਰ ਲਿਆ, ਫਿਰ ਪਿੱਛੇ ਕੀ ਰਹਿ ਗਿਆ? ਉਹ ਤਾਂ ਉਹਦੇ ਹੀ ਹੋ ਗਏ ਗੁਰੂ ਦੇ।
ਅਸਲ ਵਿੱਚ ਗੁਰੂ ਸਾਹਿਬ ਜੀ ਦਾ ਜਿਹੜਾ ਸਮਝਾਉਣ ਦਾ ਤਰੀਕਾ ਇਹ ਵੇ ਆ, ਇਹ ਬਹੁਤ ਸੁੰਦਰ ਆ, ਸੌਖਾ ਸਰਲ ਆ। ਗੱਲ ਇਹ ਆ ਵੀ ਅਸੀਂ ਸਮਝਣ ਦਾ ਯਤਨ ਜੇ ਕਰੀਏ, ਪੂਰੀ ਸਮਝ ਆਉਂਦੀ ਆ ਬਾਣੀ ਦੀ। ਤਾਂ ਇਹ ਜਿਹੜੀ ਬਾਣੀ ਆ, ਜਦੋਂ ਵੀ ਆਪਾਂ ਸੁਣਨੀ ਆ ਕਿਤੇ ਵੀ, ਉਦੋਂ ਪੂਰੇ ਸ਼ਾਂਤ ਚਿੱਤ ਹੋ ਕੇ ਸੁਣਨੀ ਆ। ਇਹ ਮਨ ਜਿਹੜਾ ਇਹਦਾ ਸੁਭਾਅ, ਕਿਉਂਕਿ ਜਨਮਾਂ ਜਨਮਾਂ ਦੇ ਸੰਸਕਾਰ ਇਹ ਪਿੱਛੇ ਨੂੰ ਜਾਂਦਾ, ਬਾਹਰ ਨਿਕਲਦਾ, ਕਿਉਂਕਿ ਆਦਤ ਪੱਕੀ ਹੋਈ ਆ। ਆਪਾਂ ਕਹਿੰਦੇ ਆ ਵੀ ਜੇ ਕਿਸੇ ਦੀ ਆਦਤ ਪੱਕ ਜੇ ਬੜੀ ਔਖੀ ਹਟਦੀ ਆ। ਤਾਂ ਗੁਰੂ ਮਹਾਰਾਜ ਜੀ ਨੇ ਸਾਨੂੰ ਇਹ ਸਾਰੀਆਂ ਜਿਹੜੀਆਂ ਵਿਚਾਰਾਂ ਦਿੱਤੀਆਂ, ਇਹ ਇਹਨਾਂ ਤੇ ਸਾਨੂੰ, ਮੈਂ ਇੱਕਦਮ ਤਾਂ ਨਹੀਂ ਕਹੂੰਗਾ ਵੀ ਤੁਸੀਂ ਅਮਲ ਕਰ ਲਓਗੇ, ਇਸ ਤਰ੍ਹਾਂ ਹੋਣਾ ਸ਼ੁਰੂ ਹੋ ਜੂ, ਪਰ ਪਹਿਲਾ ਕਦਮ ਅੱਧੀ ਯਾਤਰਾ ਹੁੰਦੀ ਹੈ। ਜਿੱਡਾ ਮਰਜ਼ੀ ਵੱਡਾ ਕੋਈ ਪੈਂਡਾ ਹੋਵੇ, ਪਹਿਲਾ ਕਦਮ ਅੱਧੀ ਯਾਤਰਾ ਹੁੰਦੀ ਹੈ। ਜਿਹਨੇ ਪਹਿਲਾ ਕਦਮ ਨਹੀਂ ਪੁੱਟਿਆ, ਅੱਗੇ ਨਹੀਂ ਵੱਧ ਸਕਦਾ। ਇਹ ਜਦੋਂ ਤੁਸੀਂ ਸੁਣਨ ਲੱਗ ਗਏ ਬਾਣੀ ਨੂੰ, ਉਦੋਂ ਫਿਰ ਅਵਸਥਾ ਕਿਹੜੀ ਬਣੂਗੀ? ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਕੋਈ ਤੁਹਾਡੇ ਬਾਰੇ ਕੀ ਕਹਿ ਰਿਹਾ, ਕੌਣ ਕੀ ਕਰਦਾ, ਕਿਵੇਂ ਕਰਦਾ, ਕਿਉਂ ਕਰਦਾ, ਇਹਨਾਂ ਗੱਲਾਂ ਨਾਲ ਤੁਹਾਡਾ ਕੋਈ ਮਤਲਬ ਨਹੀਂ ਰਹਿਣਾ। ਉਸ ਦਿਨ ਸੁਣਿਆ ਹੋਇਆ ਸਫਲ ਸਮਝ ਲੈਣਾ ਜਿਸ ਦਿਨ ਬਿਰਾਗ ਆ ਜੇ ਮਨ ਦੇ ਵਿੱਚ। ਕਹਿ ਦਈਏ ਵੀ ਏਡੀ ਜ਼ਿੰਦਗੀ ਸੀ, ਪਹਿਲਾਂ ਕਿਉਂ ਨਹੀਂ ਇਸ ਤਰ੍ਹਾਂ ਸੁਣਿਆ, ਇੰਨੇ ਦਿਨ ਅਜਾਈਂ ਲੰਘ ਗਏ। ਇਹ ਬਿਰਾਗ ਆ ਜਾਵੇ, ਰੱਬ ਦੇ ਪਿਆਰ ਵਿੱਚ ਅੱਖਾਂ ਦੇ ਜਿਹੜੇ ਝਿੰਮਣੇ ਆ ਗਿੱਲੇ ਹੋ ਜਾਣ, ਉਸ ਦਿਨ ਸੁਣਨਾ ਸਫਲ ਸਮਝਿਓ। ਪਹਿਲਾਂ ਜਿਹੜਾ ਸੁਣਨਾ ਉਹ ਅਜੇ ਸਿੱਖਿਆ ਹੀ ਨਹੀਂ। ਇਹ ਆ ਵੀ ਪਤਾ ਕਿਵੇਂ ਲੱਗੂ ਵੀ ਸੁਣਿਆ ਗਿਆ, ਸਫਲ ਹੋ ਗਿਆ, ਵੀ ਇੱਥੋਂ ਹੀ ਪਤਾ ਲੱਗਣਾ ਜਦੋਂ ਬਿਰਾਗ ਆ ਗਿਆ। ਇਹ ਬਿਰਾਗ ਆਉਣਾ ਬਹੁਤ ਵੱਡੀ ਅਵਸਥਾ ਹੀ ਹੈ ਇੱਕ। ਨਹੀਂ ਤਾਂ ਬੰਦਾ ਸਾਰੇ ਕਲ ਕਲੇਸ਼ਾਂ ਵਿੱਚ ਹੀ ਪਿਆ ਰਹਿੰਦਾ। ਸੰਤ ਮਹਾਂਪੁਰਖ ਗੁਰਸਿੱਖ ਨੂੰ ਜੇ ਕੋਈ ਤੰਗ ਕਰੇ, ਉਹ ਬਾਣੀ ਦਾ ਨੇਮ ਵਧਾ ਕੇ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਕਰਦੇ ਆ ਕਿ ਫਲਾਣਾ ਕਰਾਹੇ ਪਿਆ ਹੋਇਆ ਵਾ, ਉਹਦੇ ਹਿਰਦੇ ਵਿੱਚੋਂ ਮੈਲ ਕੱਢ ਦਿਓ, ਉਹਨੂੰ ਗਾਲਾਂ ਨਹੀਂ ਕੱਢਦੇ। ਇਸ ਤਰ੍ਹਾਂ ਕਲਯੁਗ ਦੇ ਲੋਕਾਂ ਦਾ ਜਿਹੜਾ ਹਾਲ ਆ ਉਹ ਬਹੁਤ ਜ਼ਿਆਦਾ ਹੁਣ ਆਪਾਂ ਵੇਖਦੇ ਹਾਂ ਮਲੀਨ ਹੋਇਆ ਪਿਆ ਜੀਵਨ। ਤਾਂ ਇਹ 3 ਤਰੀਕੇ ਮੈਂ ਆਪ ਜੀ ਨੂੰ ਜੋ ਇੱਥੇ ਦੱਸੇ ਹਨ, ਇਹਨਾਂ ਨੂੰ ਜ਼ਰੂਰ ਇੱਕ ਵਾਰੀ ਕਰਕੇ ਦੇਖਿਓ, ਕਿਉਂਕਿ ਇਹਨਾਂ ਨਾਲ ਬਹੁਤ ਫਰਕ ਪੈ ਜਾਵੇਗਾ। ਇਹ ਨਾਲੇ ਮੈਂ ਆਪਦੇ ਕੋਲੋਂ ਨਹੀਂ ਦੱਸਿਆ, ਮੈਂ ਬਾਣੀ ਜਿਹੜੀ ਆ ਬਾਣੀ ਦੀ ਵਿਆਖਿਆ ਕਰਦੀ ਆ, ਉਹ ਬਾਣੀ ਦੇ ਵਿੱਚੋਂ ਮੈਂ ਆਪ ਜੀ ਨੂੰ ਦੱਸਿਆ ਵੀ ਗੁਰਬਾਣੀ ਸਾਨੂੰ ਇਉਂ ਇਸ ਪ੍ਰਕਾਰ ਸਮਝਾ ਰਹੀ ਆ। ਤੇ ਜਦੋਂ ਵੀ ਸੁਣਨਾ ਹੋਵੇ ਭਾਵਨਾ ਬਣਾਈਏ, ਇਹ ਸਾਡੇ ਗੁਰੂਆਂ ਦੀ ਬਾਣੀ ਆ, ਇਹ ਅਸੀਂ ਤਾਂ ਕਰਮਾਂ ਵਾਲੇ ਆ, ਸਾਨੂੰ ਸੌਖੀ ਮਿਲ ਗਈ। ਪਹਿਲਾਂ ਵਾਲੇ ਸਿੰਘ ਦੇਖੋ ਕਿੰਨੀਆਂ ਕੁਰਬਾਨੀਆਂ ਉਹਨਾਂ ਨੇ ਕੀਤੀਆਂ, ਸੀਸ ਭੇਟ ਕੀਤੇ ਆ। ਹੁਣ ਤਾਂ ਅਸੀਂ ਬਾਣੀ ਪੜ੍ਹਨੀ ਹੋਈ ਆ ਨਾ, ਬਾਣੀ ਸਮਝਣੀ ਆ, ਆਪਦਾ ਜੀਵਨ ਵਧੀਆ ਬਣਾਉਣਾ, ਪਰਿਵਾਰ ਵਿੱਚ ਵੀ ਰਹੋ, ਜ਼ਿੰਮੇਵਾਰੀਆਂ ਵੀ ਸੰਭਾਲੋ, ਸਭ ਕੁਝ ਕਰੀ ਚੱਲੋ, ਪਰ ਸੁਣੋ ਜਦੋਂ ਬਾਣੀ ਨੂੰ ਇਉਂ ਸੁਣੋ ਵੀ ਸਾਡੇ ਗੁਰੂਆਂ ਦੀ ਬਾਣੀ ਆ, ਗੁਰੂ ਜੀ ਬੋਲ ਰਹੇ ਆ, ਮੈਂ ਸੁਣ ਰਿਹਾ। ਜੇ ਤਾਂ ਇਹ ਕਹਿਣਾ ਵੀ ਉਹ ਫਲਾਣਾ ਗਿਆਨੀ ਜੀ ਉਹ ਕਹਿ ਰਹੇ ਆ, ਮੈਂ ਸੁਣ ਰਿਹਾ, ਫਿਰ ਨਹੀਂ ਭਾਵਨਾ ਕਦੇ ਵੀ ਬਣਨੀ। ਫਿਰ ਸਾਰੀ ਜ਼ਿੰਦਗੀ 60-60 70-70 ਸਾਲ ਹੋ ਗਏ ਲੋਕਾਂ ਨੂੰ, ਉਹ ਇੱਦਾਂ ਹੀ ਸੁਣੀ ਗਏ। ਫਿਰ ਆਪਾਂ ਕਹਿੰਦੇ ਉਹਨਾਂ ਦਾ ਕ੍ਰੋਧ ਇੱਦਾਂ ਹੀ ਆ, ਉਹ ਬਦਲੇ ਨਹੀਂ ਹੈਗੇ। ਬਦਲਣਾ ਉਹਨਾਂ ਨੇ ਕੀ ਸੀਗਾ ਉਹਨਾਂ ਦੀ ਜ਼ਿੰਦਗੀ ਨੇ, ਜਦੋਂ ਸੁਣਿਆ ਹੀ ਨਹੀਂ ਉਹਨਾਂ ਨੇ, ਉਹਨਾਂ ਨੂੰ ਸੁਣਨਾ ਹੀ ਨਹੀਂ ਆਇਆ। ਤਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਬਹੁਤ ਅਸਰ ਕਰਦੀਆਂ, ਹੌਲੀ ਹੌਲੀ ਸਾਡੇ ਅੰਦਰ ਬਹੁਤ ਕੁਝ ਇਕੱਠਾ ਹੁੰਦਾ। ਇੱਕਦਮ ਅਸੀਂ ਕਹਿੰਦੇ ਹਾਂ ਪਤਾ ਨਹੀਂ ਕੀ ਹੋ ਗਿਆ, ਹੁੰਦਾ ਤਾਂ ਹੌਲੀ ਹੌਲੀ ਹੋਈ ਆ। ਇਸ ਕਰਕੇ ਇੱਕ ਦਿਨ 'ਚ ਵੀ ਨਹੀਂ ਆਪਾਂ ਮਰ ਜਾਂਦੇ, ਹੌਲੀ ਹੌਲੀ ਆਪਣਾ ਜੀਵਨ ਜਿਹੜਾ ਇਹ ਘਟ ਰਿਹਾ, ਸਵਾਸ ਆਈ ਜਾਂਦੇ ਆ, ਜਾਈ ਜਾਂਦੇ ਆ। ਤਾਂ ਇਹ ਚੀਜ਼ਾਂ ਹੌਲੀ ਹੌਲੀ ਹੁੰਦੀਆਂ, ਪਰ ਸਾਨੂੰ ਲੱਗਦਾ ਵੀ ਇੱਕਦਮ ਹੋ ਗਈਆਂ। ਫਿਰ ਜਿਹੜੇ ਸਾਧੂ ਹੁੰਦੇ ਆ ਉਹ ਆਪਾਂ ਨੂੰ ਜੋੜਨ ਦਾ ਕੋਈ ਤਰੀਕਾ ਕੱਢ ਲੈਂਦੇ ਆ, ਕਿਉਂਕਿ ਆਪਾਂ ਦੁਨਿਆਵੀ ਲੋਕ ਆ, ਆਪਾਂ ਨੂੰ ਸਮਝਾਉਂਦੇ ਆ ਵੀ 40 ਦਿਨ ਆ ਜਾਓ ਭਾਈ, ਸੰਗਰਾਂਦ 'ਤੇ ਜ਼ਰੂਰ ਆ ਜਾ ਕਰੋ, ਮੱਸਿਆ 'ਤੇ ਆ ਜਾ ਕਰੋ, ਪੁੰਨਿਆਂ 'ਤੇ ਆ ਜਾ ਕਰੋ। ਉਹ ਆਪਾਂ ਨੂੰ ਇੱਕ ਜੋੜਨ ਦਾ ਤਰੀਕਾ ਹੁੰਦਾ। ਅਸਲ ਵਿੱਚ ਗੁਰੂ ਘਰ ਵਿੱਚ ਤਾਂ ਹਰ ਰੋਜ਼ ਹੀ ਜਾਣਾ ਚਾਹੀਦਾ, ਪਰ ਜੇ ਕੋਈ ਬਾਹਲਾ ਹੀ ਜ਼ਿਆਦਾ ਆਪਣੀ ਜ਼ਿੰਦਗੀ ਵਿੱਚ ਵਿਅਸਤ ਆ ਤਾਂ ਗੁਰੂਆਂ ਦੇ ਗੁਰਪੁਰਬ, ਇਹ ਸੰਗਰਾਂਦ, ਇਹਨਾਂ ਦਿਨਾਂ 'ਤੇ ਤਾਂ ਜ਼ਰੂਰ ਸਾਨੂੰ ਜਾ ਕੇ ਨਤਮਸਤਕ ਹੋਣਾ ਚਾਹੀਦਾ। ਇਹ ਕੋਈ ਖਾਸ ਦਿਨ ਨਹੀਂ ਵੀ ਸੰਗਰਾਂਦ ਕੋਈ ਖਾਸ ਦਿਨ ਆ, ਅਸਲ ਦੇ ਵਿੱਚ ਤਾਂ ਇਹ ਜੋੜਨ ਵਾਸਤੇ ਇੱਕ ਤਰੀਕਾ ਸੀਗਾ ਵੀ ਸੰਗਤ ਆਵੇਗੀ, ਮੇਲ ਜੋਲ ਵਧੇਗਾ, ਭਾਈਚਾਰਕ ਸਾਂਝ ਵਧੇਗੀ, ਨਾਲੇ ਗੁਰੂਆਂ ਦੀ ਬਾਣੀ ਤੇ ਉਹ 12 ਮਹੀਨਿਆਂ ਵਿੱਚੋਂ ਜਿਹੜਾ ਮਹੀਨਾ ਚੜ੍ਹਨਾ ਹੁੰਦਾ ਉਹਦੀ katha ਵੀ ਹੁੰਦੀ ਆ, ਉੱਥੇ ਪਤਾ ਲੱਗਦਾ, ਨਾਲੇ ਬੰਦਾ ਬਹਾਨੇ ਨਾਲ ਦਸਵੰਧ ਦੇ ਆਉਂਦਾ। ਬਹੁਤ ਵਧੀਆ ਸਿਧਾਂਤ ਆ ਜਿਹੜੇ ਗੁਰੂ ਦੀ ਮਰਿਆਦਾ ਬੜੀ ਚੰਗੀ ਆ, ਆਪਾਂ ਗੁਰੂ ਤੋਂ ਸਿਆਣੇ ਨਹੀਂ ਹੋ ਸਕਦੇ ਜੀ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਕਰੀਏ, ਸਾਨੂੰ ਸੁਣਨ ਦੀ ਕਲਾ ਮਹਾਰਾਜ ਜੀ ਬਖਸ਼ੋ ਜੀ। ਕੰਨ ਤਾਂ ਹੈਗੇ ਆ ਪਰ ਮੈਨੂੰ ਸੁਣਨਾ ਨਹੀਂ ਆਉਂਦਾ, ਇਹ ਕੰਨ ਪਸੰਦ ਕਰਦੇ ਆ ਨਿੰਦਿਆ ਚੁਗਲੀ, ਇਸ ਕਰਕੇ ਗੁਰੂਆਂ ਦੀ ਬਾਣੀ ਇਹਨਾਂ ਕੰਨਾਂ ਨੂੰ ਕਿੱਥੇ ਚੰਗੀ ਲੱਗਦੀ ਆ। ਆਪਦੇ ਗੁਰੂ ਅੱਗੇ ਅਰਦਾਸ ਕਰੋ, ਕਿਰਪਾ ਗੁਰੂ ਨੇ ਹੀ ਕਰਨੀ ਹੈ। ਸਤਿਗੁਰੂ ਮਹਾਰਾਜ ਦੀ ਕਿਰਪਾ ਨਾਲ ਆਹ 3 ਗੱਲਾਂ ਜਿਹੜੀਆਂ ਮੈਂ ਆਪ ਜੀ ਨੂੰ ਦੱਸੀਆਂ ਹਨ ਜੀ, ਜ਼ਰੂਰ ਇਹਨਾਂ 'ਤੇ ਗੌਰ ਕਰਿਓ ਵੀ ਜਿਹੜੀਆਂ ਗਲਤੀਆਂ ਕਰਦੇ ਸੀਗੇ ਉਹ ਨਾ ਕਰਿਓ। ਇਵੇਂ ਸੁਣ ਸੁਣ ਕੇ ਤੁਸੀਂ ਵੀ ਗੁਰੂ ਦੇ ਦਰ 'ਤੇ ਪ੍ਰਵਾਨ ਹੋ ਜਾਵੋਗੇ। ਮੇਰੇ ਤੋਂ ਵਿਚਾਰ ਕਰਦਿਆਂ ਬਹੁਤ ਭੁੱਲਾਂ ਹੋ ਗਈਆਂ ਹੋਣਗੀਆਂ। ਗੁਰੂ ਦੀ ਸੰਗਤ ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਮੈਨੂੰ ਬਖਸ਼ ਲੈਣਾ ਜੀ, ਬਖਸ਼ ਲੈਣਾ ਜੀ। ਆਓ ਹੁਣ ਆਪਾਂ ਸਾਰੇ ਜਾਣੇ ਰਲ ਮਿਲ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਅਤੇ ਫਤਿਹ ਬੁਲਾਈਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।